ਜਿਹੜੇ ਗਰੀਬ ਜਨਤਾ, ਜਿਹੜੇ ਵਿਚਾਰੇ ਦਿਹਾੜੀ ਜਾਂਦੇ ਸੀ, ਉਹਨਾਂ ਦੀ ਦਿਹਾੜੀ ਮਰ ਗਈ। ਉਹਨਾਂ ਵਾਸਤੇ ਪੰਜਾਹ ਹਜ਼ਾਰ ਪਰਿਵਾਰਾਂ ਵਾਸਤੇ ਅਸੀਂ ਕਣਕ ਵੀ ਦੇਵਾਂਗੇ ਉਹਨਾਂ ਨੂੰ ਘਰ ਵਾਸਤੇ।
ਬੋਲੇ ਸੋ ਨਿਹਾਲ।
ਸੋ ਉਹ ਉਹ ਕਣਕ ਦੀ ਸੇਵਾ ਆਪਾਂ ਪੰਦਰਾਂ ਨਵੰਬਰ ਤੋਂ ਸ਼ੁਰੂ ਕਰਾਂਗੇ, ਕਿਉਂਕਿ ਸਾਰੇ ਹੁਣ ਇਲੈਕਸ਼ਨਾਂ 'ਚ ਵੜ ਗਏ ਆ, ਇਸ ਕਰਕੇ ਉਹ ਉਹਦੇ ਬਿਜ਼ੀ ਹੋ ਗਏ ਆ। ਤੇ ਪਰ ਅੱਜ ਅਸੀਂ ਤਕਰੀਬਨ ਚਾਰ ਹਜ਼ਾਰ ਕੁਇੰਟਲ, ਜਿਹਦਾ ਕੋਈ ਇੱਕ ਕਰੋੜ ਸੱਠ ਲੱਖ ਦੀ ਜਿਹੜੀ ਅਸੀਂ ਤੁਹਾਡੇ ਹਲਕੇ ਦੇ ਕੇ ਗਏ, ਅੱਜ ਅੱਜ ਦੇ ਰਹੇ ਹਾਂ। ਬੀ ਸਰਟੀਫਾਈਡ ਬੀ ਹੈ, ਐ ਨਹੀਂ ਹੈ ਕੋਈ ਜਾਲੀ ਵੀ, ਕੋਈ ਸਰਟੀਫਾਈਡ ਬੀ ਹੈ। ਅਸੀਂ ਜਿੱਥੇ ਵੀ ਦਿੱਤਾ, ਤਕਰੀਬਨ ਇੱਕ ਲੱਖ ਏਕੜ ਦਾ ਬੀ ਅਸੀਂ ਸ਼੍ਰੋਮਣੀ ਅਕਾਲੀ ਦਲ ਪ੍ਰੋਵਾਈਡ ਕਰ ਰਿਹਾ। ਐਸ ਕਈ ਹਲਕਿਆਂ 'ਚ ਅਸੀਂ ਦੇ ਵੀ ਚੁੱਕੇ ਹਾਂ, ਕਈਆਂ 'ਚ ਅਸੀਂ ਦੇ ਰਹੇ ਹਾਂ, ਕਈਆਂ 'ਚ ਅਗਲੇ ਦਿਨਾਂ 'ਚ ਪਹੁੰਚ ਜਾਊਗਾ ਜਿਹੜਾ ਬੀ। ਉਹਦੇ ਬਾਅਦ ਅਸੀਂ ਦੂਜੀ ਕਣਕ ਦੀ ਸੇਵਾ ਕੀਤੀ ਹੈ।
ਹੁਣ ਤੁਸੀਂ ਸੁਖਬੀਰ ਬਾਦਲ ਦੇ ਬਿਆਨ ਤਾਂ ਸੁਣ ਕੇ ਹੀ ਹਟੇ ਹੋ, ਅਕਾਲੀ ਦਲ ਦੇ ਵੱਲੋਂ ਕਿਸਾਨਾਂ ਨੂੰ ਕਣਕ ਦੇ ਬੀਜ ਵੰਡੇ ਜਾ ਰਹੇ ਨੇ। ਸੁਖਬੀਰ ਬਾਦਲ ਨੇ ਕਿਹਾ ਕਿ ਇਹ ਜਾਲੀ ਬੀਜ ਨਹੀਂ, ਇਹ ਵਧੀਆ ਬੀਜ, ਸਰਟੀਫਾਈਡ ਬੀਜ ਨੇ। ਇਸ ਦੇ ਨਾਲ ਹੀ ਦਿਹਾੜੀਦਾਰ ਪਰਿਵਾਰਾਂ ਨੂੰ ਕਣਕ ਦੇਣ ਦਾ ਜਿਹੜਾ ਸੁਖਬੀਰ ਬਾਦਲ ਦੇ ਵੱਲੋਂ ਐਲਾਨ ਕੀਤਾ ਗਿਆ ਤੇ ਇਸ ਦੇ ਨਾਲ ਹੀ ਸੁਖਬੀਰ ਬਾਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਕਈ ਵੱਡੇ ਸਵਾਲ ਚੁੱਕੇ ਨੇ ਤੇ ਨਾਲ ਹੀ ਕਈ ਵੱਡੇ ਉਹਨਾਂ ਨੇ ਖੁਲਾਸੇ ਵੀ ਕੀਤੇ ਨੇ। ਆਓ ਤੁਹਾਨੂੰ ਸੁਖਬੀਰ ਬਾਦਲ ਦੇ ਹੋਰ ਵੀ ਬਿਆਨ ਸੁਣਾ ਦਿੰਨੇ ਆ।
ਇੰਨੀ ਢੀਠ ਸਰਕਾਰ ਨਹੀਂ ਦੇਖੀ। ਇਹਨੇ ਛਿੱਤਰ ਵੀ ਮਾਰ ਲਓ, ਗਾਲਾਂ ਵੀ ਕੱਢ ਲਓ, ਫਿਰ ਵੀ ਨਹੀਂ, ਢੀਠ ਤੇ ਢੀਠ ਹੀ ਹੈ। ਤੇ ਝੂਠ ਪੰਡਾਂ ਦੇ ਪੰਡ ਪੰਨੇ ਪਏ ਆ ਝੂਠਾਂ ਦੇ। ਅੱਛਾ, ਕਹਿੰਦਾ ਪੰਜ ਲੱਖ ਏਕੜ ਨੂੰ ਮੈਂ ਬੀਜ ਦਊਂਗਾ। ਕਿੱਧਰ ਬੀਜ? ਲੋਕੀ ਦਾ ਫਸਲ ਦਾ ਟਾਈਮ ਆ ਗਿਆ। ਹੁਣ ਮੈਨੂੰ ਦੱਸ ਰਿਹਾ ਸੀ, ਤੁਹਾਡੇ ਬਵੰਜਾ ਪਿੰਡਾਂ 'ਚ ਇੱਕ ਕਰੋੜ ਸੋਲਾਂ ਲੱਖ ਰੁਪਈਆ ਦੇ ਕੇ ਗਿਆ ਆਹ ਹੜ੍ਹਾਂ ਦਾ ਨੁਕਸਾਨ ਕਰ। ਬਵੰਜਾ ਪਿੰਡਾਂ 'ਚ ਇੱਕ ਕਰੋੜ ਸੋਲਾਂ ਲੱਖ। ਇਹਦਾ ਮਤਲਬ ਪਹਿਲੀ ਗੱਲ ਤਾਂ ਗਿਆਰਾਂ ਕਿੱਲੇ ਹੀ ਆਉਂਦੇ ਇੱਕ ਪਿੰਡ ਮਗਰ ਤੁਹਾਡੇ। ਆ ਆਹ ਤਾਂ ਸਰਕਾਰ ਹੈ। ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ, ਚੋਣੀਆਂ ਦੇ ਵੀ ਪੈਸੇ ਦਿੰਦੇ ਹੁੰਦੇ ਸੀ, ਲੇਬਰ ਦੇ ਵੀ ਦਿੰਦੇ ਹੁੰਦੇ ਸੀ। ਅਸਲੀ ਗੱਲ ਕੀ ਹੈ, ਇਹਨਾਂ ਨੇ ਪੈਸਾ ਵਰਤ ਲਿਆ। ਸਾਢੇ ਬਾਰਾਂ ਹਜ਼ਾਰ ਕਰੋੜ ਰੁਪਇਆ flood relief, disaster relief management fund ਹੁੰਦਾ ਹੈ, ਜਿਹਨੂੰ ਤੁਸੀਂ ਹੱਥ ਨਹੀਂ ਲਾ ਸਕਦੇ। ਇਹਨਾਂ ਨੇ ਕੀ ਕੀਤਾ? ਇੰਨੇ ਗੰਦੇ ਬੰਦੇ ਐ, ਸਾਢੇ ਬਾਰਾਂ ਹਜ਼ਾਰ ਕਰੋੜ ਰੁਪਇਆ ਕੱਢ ਕੇ ਵਰਤ ਗਏ। ਪੰਜ ਹਜ਼ਾਰ ਕਰੋੜ ਤੱਕ ਕੱਲੇ ਆ ਜਿਹੜਾ ਇਸ਼ਤਿਹਾਰ ਲਾਉਂਦੇ ਨਾ ਤੁਸੀਂ, ਹਿੰਦੁਸਤਾਨ ਦੇ ਕੋਨੇ ਚਲੇ ਜਾਓ ਝਾੜੂ ਵਾਲੇ ਦੇ, ਆ ਭਗਵੰਤ ਮਾਨ ਦਾ ਫੋਟੋ ਹੀ ਹਰ ਸੜਕ ਤੇ, ਹਰ ਚੀਜ਼ ਤੇ ਵੀ। ਹਜ਼ਾਰ ਕਰੋੜ ਰੁਪਏ ਸਾਲ ਦਾ ਉਹਦੇ ਚ ਵਰਤਿਆ ਇਹਨਾਂ ਨੇ, ਹਜ਼ਾਰ ਕਰੋੜ ਰੁਪਇਆ। ਐਂ ਕਰਕੇ ਸਾਰੇ ਘਾਲਾ ਮਲਾ ਕਰਕੇ ਤਾਂ ਹੀ ਉਹ ਦਵਾਨੀ ਨਹੀਂ ਦੇ ਰਹੇ। ਦੇਖੋ, ਐਡਾ ਵੱਡਾ ਪਾਪ, ਐਡਾ ਵੱਡਾ ਗੁਨਾਹ ਕਰ ਰਹੇ ਹੋ।
ਆ ਪੰਜ ਸਾਲ ਤੁਹਾਡੇ ਇਹਨਾਂ ਨੇ ਖਰਾਬ ਕਰਤੇ, ਪੰਜ ਸਾਲ ਕਾਂਗਰਸੀਆਂ ਨੇ ਕਰਤੇ। ਤੁਸੀਂ ਕਿਤੇ ਬਹਿ ਕੇ ਸੋਚਿਆ ਕਿ ਸਹੀ ਹਮਦਰਦ ਕੌਣ ਆ ਆਪਣਾ, ਕਿਹੜੀ ਪਾਰਟੀ ਆਪਣੀ ਹੈ, ਕਿਹੜੀ ਪਰਾਈ ਹੈ, ਕਿਹਨੇ ਸਾਨੂੰ ਕੁਝ ਦਿੱਤਾ ਹੈ? ਜੇ ਤੁਸੀਂ ਸਹੀ ਦਿਲੋਂ ਸੋਚੋਗੇ ਨਾ, ਤੁਹਾਡੀ ਆਪਣੀ ਖੇਤਰੀ ਪਾਰਟੀ ਅਕਾਲੀ ਦਲ ਦਾ ਮੁਕਾਬਲਾ ਕੋਈ ਪਾਰਟੀ ਨਹੀਂ ਕਰ ਸਕਦੀ, ਇੱਕ ਪਾਰਟੀ ਵੀ ਨਹੀਂ ਕਰ ਸਕਦੀ। ਜੋ ਕੁਝ ਵੀ ਕਿਸਾਨ ਨੂੰ ਸਹੂਲਤਾਂ ਮਿਲੀਆਂ, ਸਾਰੀਆਂ ਹੀ ਸੌ ਪਰਸੈਂਟ ਅਕਾਲੀ ਦਲ ਨੇ ਦਿੱਤੀ ਹੈ ਤੇ ਵੱਡੇ ਬਾਦਲ ਸਾਹਿਬ ਨੇ ਸ਼ੁਰੂ ਕੀਤੀ। ਭਾਵੇਂ ਤੁਹਾਡੇ ਬੰਬੀਆਂ ਦੇ ਬਿੱਲ ਮਾਫ ਕਰਨੇ ਆ, ਟਿਊਬਵੈੱਲ ਕਨੈਕਸ਼ਨ ਦੇਣੇ, ਭਾਵੇਂ ਖਾਲੇ ਬਣਾਉਣੇ, ਭਾਵੇਂ ਕੱਸੀਆਂ ਕੱਢਣੀਆਂ, ਭਾਵੇਂ ਮੰਡੀਆਂ ਬਣਾਉਣੀਆਂ, ਭਾਵੇਂ ਟਰੈਕਟਰ ਦੇ ਟੈਕਸ ਮਾਫ ਕਰਨਾ, ਉਵੇਂ ਗਰੀਬ ਜਨਤਾ ਵਾਸਤੇ ਆਟਾ ਦਾਲ, ਸ਼ਗਨ, ਪੈਨਸ਼ਨ, ਐਸਸੀ ਸਕਾਲਰਸ਼ਿਪ, ਜਿੰਨੀਆਂ ਚੀਜ਼ਾਂ ਗਿਣਾ ਲਿਓ, ਸਾਰੀਆਂ ਹੀ ਉਹਨਾਂ ਨੇ ਦਿੱਤੀਆਂ ਤੇ ਅੱਜ ਸਾਰੀਆਂ ਰੁਲਦੀਆਂ ਫਿਰਦੀਆਂ, ਕੋਈ ਪੁੱਛਦਾ ਨਹੀਂ ਕਿਸੇ ਨੂੰ। ਆਪਣੇ ਕੌਮ ਵਿੱਚ ਬਹੁਤ ਵੱਡੀ ਇੱਕ ਬਿਮਾਰੀ ਹੈ, ਆਪਾਂ ਤਜਰਬੇ ਬੜੇ ਕਰਦੇ ਹਾਂ, ਪਰ ਤਜਰਬੇ ਕਿੱਡਾ ਵੱਡਾ ਨੁਕਸਾਨ ਕਰ ਗਏ ਆਪਾਂ ਨੂੰ। ਦਸ ਸਾਲ ਪਿੱਛੇ ਹੋ ਗਏ। ਅੱਜ ਜਿਹੜੀਆਂ ਸੜਕਾਂ ਬਣਾ ਕੇ ਗਿਆ ਸੀ ਮੈਂ, ਅੰਮ੍ਰਿਤਸਰ ਸ਼ਹਿਰ ਹੀ ਦੇਖ ਲਓ, ਤੁਹਾਡੇ ਨਾਲ ਹੈ, ਟੁੱਟੀਆਂ ਪਈਆਂ, ਏਡੇ ਏਡੇ ਮੋਰੇ ਟੋਏ ਹੋਏ ਪਏ ਆ। ਦਰਬਾਰ ਸਾਹਿਬ ਦੇ ਸਾਹਮਣੇ ਮੈਂ ਕਿੰਨਾ ਸੋਹਣਾ ਬਣਾ ਕੇ ਗਿਆ ਸੀ, ਗੰਦ ਪਿਆ ਅੱਜ। ਪੂਰੇ ਪੰਜਾਬ ਵਿੱਚ ਉਦੋਂ ਹੀ ਇੱਟ ਲੱਗੀ ਹੈ ਜਦੋਂ ਆਪਣੀ ਸਰਕਾਰ ਸੀ, ਉਹਦੇ ਬਾਅਦ ਨਹੀਂ ਲੱਗੀ, ਨਾ ਲੱਗਣੀ ਹੈ, ਕਿਉਂਕਿ ਸਾਡੇ ਵਾਸਤੇ, ਅਕਾਲੀ ਦਲ ਵਾਸਤੇ ਆ ਘਰ ਹੈ, ਉਹਨਾਂ ਵਾਸਤੇ ਗੈਸਟ ਹਾਊਸ ਹੈ ਕਿ ਦਿੱਲੀ ਆ ਗਏ, ਗੈਸਟ ਹਾਊਸ ਰਹਿ ਗਏ, ਜੇ ਪੰਜ ਸਾਲ ਟੱਪ ਕੇ ਚੰਗੇ ਲੁੱਟ ਲਾ, ਚੰਗਾ ਪੈਸਾ ਕਮਾ ਲਿਆ। ਉਹ ਤਾਂ ਸੋਚਦੇ ਯਾਰ ਇੱਕ ਵਾਰ ਭਾਵੇਂ ਪੈਸਾ ਜਿੰਨਾ ਮਰਜ਼ੀ ਕਮਾ ਲਓ, ਉਹ ਸੋਚਦੇ ਆ ਕਿ ਜਿਹੜੇ ਦੇਖ ਅਕਾਲੀ ਦਲ ਨੇ ਕੰਮ ਕੀਤੇ ਫਿਰ ਵੀ ਨਹੀਂ ਵੋਟਾਂ ਪਈਆਂ, ਫਿਰ ਕੰਮ ਕਰਨ ਦਾ ਲੋੜ ਕੀ ਹੈ, ਪੈਸੇ ਕਮਾਈਏ। ਆਹ ਸੋਚ ਹੈ ਅਕਾਲੀ ਦਲ ਦੀ ਸੋਚ ਹੈ ਪੰਜਾਬ ਦੇ ਲੋਕ। ਹੁਣ ਤੁਹਾਡੇ ਸਾਹਮਣੇ ਹੈ, ਸਾਡੇ ਤੋਂ ਵੱਧ ਤਾਕਤ ਵੱਡੀ ਪਾਰਟੀ ਕਾਂਗਰਸ ਹੈ, ਸਾਡੇ ਤੋਂ ਵੱਡੀ ਬੀਜੇਪੀ ਹੈ, ਸਾਡੇ ਤੋਂ ਵੱਧ ਝਾੜੂ ਵਾਲਾ ਕੋਲ ਵੱਧ, ਪਰ ਕਿਸੇ ਨੇ ਇੱਕ ਸੇਵਾ ਤੇ ਆਏ ਨਹੀਂ, ਕਿਉਂਕਿ ਉਹਨਾਂ ਦੇ ਦਿਲ 'ਚ ਹੀ ਸੇਵਾ ਹੈ ਨਹੀਂ। ਉਹਨਾਂ ਦੇ ਦਿਲ 'ਚ ਤਾਂ ਜੇਬਾਂ ਭਰਨਾ ਹੈ, ਜੇਬ 'ਚੋਂ ਕੱਢਣਾ ਨਹੀਂ। ਦੁਆਨੀ ਨਹੀਂ ਕੱਢਦੇ ਆਪਣੀ ਜੇਬ 'ਚੋਂ, ਭਰ ਜਿੰਨਾ ਮਰਜ਼ੀ ਜੇਬ 'ਚ ਪਾ ਦਿਓ ਉਹਨਾਂ ਦੇ। ਇਸ ਕਰਕੇ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਮੈਂ ਮਾਫੀ ਚਾਹਣਾ, ਤੁਸੀਂ ਬਾਰਾਂ ਵਜੇ ਤੇ ਬੈਠੇ ਹੋ, ਪਰ ਮੈਂ ਵੀ ਰਾਤ ਦੇ ਤਿੰਨ ਵਜੇ ਜਹਾਜ਼ ਤੇ ਲੈਂਡ ਕੀਤਾ ਦਿੱਲੀ ਏਅਰਪੋਰਟ ਤਿੰਨ ਵਜੇ ਸਵੇਰੇ, ਉੱਥੋਂ ਸਿੱਧਾ ਹੀ ਚੱਲਿਆ ਤੇ ਭੂੰਦੜ ਸਾਹਿਬ ਦੇ ਫਾਦਰ ਬ੍ਰਦਰ ਦੀ ਡੈਥ ਹੋ ਗਈ, ਉੱਥੇ ਅਫਸੋਸ ਕਰਕੇ ਸਿੱਧਾ ਉੱਥੋਂ ਹੀ ਸਿੱਧਾ ਹੀ ਆ ਰਿਹਾ ਇੱਥੇ। ਮੈਂ ਮੈਂ ਵੀ ਹਲੇ ਅੱਖਾਂ ਮੀਚੀਆਂ ਨਹੀਂ ਜਾਂਦੀਆਂ, ਮੈਂ ਵੀ ਸੁੱਤਾ ਨਹੀਂ ਪੂਰੀ ਰਾਤ। ਤੇ ਇਹਦੇ ਬਾਅਦ ਫਿਰ ਪ੍ਰੋਗਰਾਮ ਹੈ, ਚਲੋ ਰਲ ਮਿਲ ਕੇ ਆਪਾਂ ਇਕੱਠੇ ਹੋ ਜਾਵਾਂਗੇ। ਪਰ ਇੱਕ ਬੇਨਤੀ ਕਰਦਾ ਹੁਣ, ਆ ਤਰਨ ਤਾਰਨ ਦੀ ਜੰਗ ਜਿੱਤਣੀ ਆ ਆਪਾਂ ਆਪਾਂ ਜਿੱਤ ਗਏ।
ਬੋਲੇ ਸੋ ਨਿਹਾਲ।
ਸਮਝ ਲਓ ਤੁਸੀਂ ਜਿੱਤ ਜਾਓ ਤਰਨ ਤਾਰਨ ਦੀ, ਤੁਹਾਡੇ ਸਾਰਿਆਂ ਦੇ ਰਿਸ਼ਤੇਦਾਰੀਆਂ, ਰੁਜ਼ਦਾਰੀਆਂ, ਦੋਸਤ ਮਿੱਤਰ ਹੋਣੇ ਨਾਲ ਗੁਆਂਢ ਚ। ਆਹ ਜਿੱਤ ਜੀਏ ਤੇ ਝਾੜੂ ਵਾਲਿਆਂ ਨੂੰ ਤਾਂ ਬਾਰਡਰ ਟਪਾ ਦੂੰ ਮੈਂ ਇਹ- ਇੰਨੇ ਜਿੱਤਣ ਦੇ ਬਾਅਦ ਹੀ।